ਏਕਮਪ੍ਰੀਤ ਕੌਰ ਬੇਟੇ, ਅਗਲੀ ਪੌੜੀ ਦਾ ਪਾਠ ਜਿਹੜਾ ਹੈ ਉਹ ਸਾਨੂੰ ਸਰਵਣ ਕਰਾਓ ਤੇ ਇਹਦਾ ਉਚਾਰਨ ਤੇ ਇਹਦੀ ਵਿਚਾਰ ਤੇ ਇੱਕ ਸਵਾਲ ਆਪ ਜੀ ਨੂੰ ਵੀ ਕੀਤਾ ਜਾਵੇਗਾ। ਜੀ ਬੇਟੇ ਏਕਮਪ੍ਰੀਤ ਕੌਰ।
ਕਰਮੀ ਸਹਿਜ ਨ ਉਪਜੈ, ਵਿਣ ਸਹਿਜੈ ਸਹਸਾ ਨ ਜਾਏ। ਨਹਿ ਜਾਏ ਸਹਸਾ ਕਿਤੈ ਸੰਜਮ, ਰਹੇ ਕਰਮ ਕਮਾਏ। ਸਹਸੈ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਮਨ ਧੋਵਹੁ ਸ਼ਬਦ ਲਾਗਹੁ, ਹਰ ਸਿਉ ਰਹੋ ਚਿਤ ਲਾਏ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ, ਇਹੋ ਸਹਸਾ ਇਵ ਜਾਏ।
ਬਹੁਤ ਵਧੀਆ ਬੇਟੇ, ਇਹਦਾ ਮਤਲਬ ਬੱਚੇ ਬਾਣੀ ਪੜ੍ਹਦੇ ਨੇ। ਮੈਂ ਫਿਰ ਬੇਨਤੀ ਕਰਾਂਗਾ ਕਿ ਬੜੇ ਪਿਆਰ ਦੇ ਨਾਲ ਬਾਣੀ ਜਦੋਂ ਵੀ ਪੜ੍ਹਨੀ ਹੈ ਨਾ, ਥੋੜਾ ਪੜ੍ਹ ਲਿਓ। ਜਿਵੇਂ ਸੁਖਮਨੀ ਸਾਹਿਬ ਦਾ ਅਸੀਂ ਪਾਠ ਕਰਦੇ ਹਾਂ, ਜੇ ਇੱਕ ਇੱਕ ਸ਼ਲੋਕ ਤੇ ਅਸ਼ਟਪਦੀ ਰੋਜ਼ ਦੀ ਹੁੰਦੀ ਹੈ ਤਾਂ ਮੈਂ ਕਹਿੰਦਾ ਬਾ ਕਮਾਲ ਆ। ਜੇ ਸਾਰਾ ਅਸੀਂ ਕਰ ਸਕਦੇ ਹਾਂ ਤਾਂ ਬਹੁਤ ਵਧੀਆ, ਪਰ ਸਮਝ ਕੇ ਕਰੋ, ਗਿਣਤੀ ਮਿਣਤੀ ਨਹੀਂ ਕਰਨੀ ਅਸੀਂ। ਜਪਜੀ ਸਾਹਿਬ ਦੀ ਇੱਕ ਪੌੜੀ ਹੀ ਸਮਝ ਕੇ ਪੜ੍ਹ ਲਈ ਜਾਵੇ ਕਿ ਮੇਰਾ ਗੁਰੂ ਮੈਨੂੰ ਕਹਿ ਕੀ ਰਿਹਾ। ਹੁਣ ਦੇਖੋ, ਇਸ ਪੌੜੀ ਦੇ ਵਿੱਚ ਸਤਿਗੁਰੂ ਸਾਨੂੰ ਸਮਝਾ ਕੀ ਰਹੇ ਨੇ। ਦੇਖੋ, ਡਰ, ਮਨੁੱਖ ਡਰ ਦਾ ਮਾਰਿਆ, ਸਹਿਮ ਦਾ ਮਾਰਿਆ ਇਸ ਜੀਵਨ ਵਿੱਚ ਬਹੁਤ ਕੁਝ ਕਰ ਜਾਂਦਾ ਹੈ। ਪਰ ਜੇ ਮਨੁੱਖ ਨੂੰ ਇਹ ਸਮਝ ਆ ਜਾਏ, ਮੂਲ ਮੰਤਰ ਦੇ ਵਿੱਚ ਜਦੋਂ ਪੜ੍ਹਦੇ ਆ ਨਾ, ਨਿਰਭਉ ਨਿਰਵੈਰ, ਕਿ ਮੇਰਾ ਕਰਤਾ ਪੁਰਖ ਵਾਹਿਗੁਰੂ ਨਿਰਭਉ ਹੈ, ਉਹ ਕਿਸੇ ਕੋਲੋਂ ਡਰਦਾ ਨਹੀਂ ਹੈਗਾ। ਇਹ ਗੁਣ ਹੈ, ਇਹ ਅਕਾਲ ਪੁਰਖ ਦੇ ਗੁਣ ਨੇ। ਨਿਰਵੈਰ ਹੈ, ਉਹਦਾ ਕਿਸੇ ਨਾਲ ਵੈਰ ਨਹੀਂ। ਅਸੀਂ ਜ਼ਿੰਦਗੀ ਵਿੱਚ ਕਿੰਨਾ, ਜੇ ਸਾਡੇ ਕੋਈ ਖਿਲਾਫ ਕੋਈ ਗੱਲ ਕਰਦਾ, ਅਸੀਂ ਉਹਦੇ ਵੈਰੀ ਹੋ ਜਾਂਦੇ ਹਾਂ। ਲੇਕਿਨ ਅਕਾਲ ਪੁਰਖ ਦੇ ਗੁਣ ਕਿੰਨੇ ਨੇ, ਉਹਨਾਂ ਗੁਣਾਂ ਨੂੰ ਮੂਲ ਮੰਤਰ ਦੇ ਵਿੱਚ ਸਤਿਗੁਰਾਂ ਨੇ ਸਾਡੀ ਝੋਲੀ 'ਚ ਪਾਇਆ। ਤੇ ਜਾਂ ਅਸੀਂ ਜਦੋਂ ਪੜ੍ਹਦੇ ਹਾਂ ਨਾ, ਸੋਦਰ ਦਾ ਪਾਠ ਪੜ੍ਹਦੇ ਹਾਂ, ਉਹਦੇ ਵਿੱਚ ਵੀ ਸਾਹਿਬ ਇੱਕ ਕਿਰਪਾ ਕਰਦੇ ਨੇ, ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਇੱਕ ਨਹੀਂ, ਜਿਹੜਾ ਉਸ ਨਿਰਭਉ ਅਕਾਲ ਪੁਰਖ ਦੇ ਨਾਲ ਜੁੜ ਗਿਆ, ਜਿਹਨੇ ਉਹਦੇ ਹੁਕਮ ਵਿੱਚ ਆਪਣਾ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ, ਸਾਹਿਬ ਕਹਿਣ ਲੱਗੇ ਉਹਦੇ ਸਾਰੇ ਡਰ ਜਿਹੜੇ ਨੇ ਉਹ ਦੂਰ ਹੋ ਗਏ। ਸੋ ਆਹ ਪੌੜੀ ਵਿੱਚ ਜੋ ਸਤਿਗੁਰੂ ਸਮਝਾ ਰਹੇ ਨੇ, ਇਹਦਾ ਭਾਵ ਅਰਥ ਅਸੀਂ ਬੱਚੀ ਕੋਲੋਂ ਸਮਝਦੇ ਹਾਂ। ਏਕਮਪ੍ਰੀਤ ਕੌਰ ਬੇਟੇ, ਕਰਮੀ ਸਹਿਜ ਨਾ ਉਪਜੇ ਵਾਲੀ ਪੌੜੀ ਤੋਂ ਕੀ ਭਾਵ ਹੈ, ਗੁਰੂ ਸਾਹਿਬ ਕੀ ਸਮਝਾਉਣਾ ਚਾਹੁੰਦੇ ਨੇ ਜੀ?
ਇਸ ਪੌੜੀ ਤੋਂ ਭਾਵ ਹੈ ਕਿ ਮਾਇਆ ਦੀ ਪਕੜ ਅਤੇ ਪਦਾਰਥਾਂ ਦੇ ਮੋਹ ਵਿੱਚ ਫਸ ਕੇ ਮਨੁੱਖ ਦੀ ਜ਼ਿੰਦਗੀ ਵਿੱਚ ਅਤੇ ਡਰ ਬਣਿਆ ਰਹਿੰਦਾ ਹੈ ਅਤੇ ਇਹ ਡਰ ਆਤਮਿਕ ਆਨੰਦ ਤੋਂ ਬਿਨਾਂ ਦੂਰ ਨਹੀਂ ਹੁੰਦਾ। ਆਤਮਿਕ ਆਨੰਦ ਬਾਹਰੀ ਤੌਰ ਤੇ ਕੀਤੇ ਧਾਰਮਿਕ ਕਰਮ ਕਰਨ ਨਾਲ ਨਹੀਂ ਮਿਲ ਸਕਦਾ। ਅਨੇਕਾਂ ਮਨੁੱਖ ਅਜਿਹੇ ਕਰਮ ਕਰਕੇ ਹਾਰ ਗਏ ਹਨ, ਪਰ ਮਨ ਦੀ ਤੋਖਤਾ ਅਤੇ ਸਹਿਮ ਦੂਰ ਨਹੀਂ ਕਰ ਸਕੇ। ਜਿੰਨੀ ਦੇਰ ਤੱਕ ਮਨ ਡਰ ਦੇ ਵਿੱਚ ਹੈ, ਓਨੀ ਦੇਰ ਤੱਕ ਇਹ ਮਨ ਮੈਲਾ ਰਹਿੰਦਾ ਹੈ ਅਤੇ ਇਹ ਮੈਲੇ ਮਨ ਅਤੇ ਇਹ ਮੈਲ ਕਿਸੇ ਬਾਹਰੀ ਜੁਗਤ ਨਾਲ ਨਹੀਂ ਧੁਪਦੀ। ਗੁਰੂ ਦੇ ਸ਼ਬਦ ਦੁਆਰਾ ਹੀ ਇਸ ਮਨ ਨੂੰ ਧੋਣ ਨਾਲ ਮਨ ਦੀ ਮੈਲ ਦੂਰ ਹੁੰਦੀ ਹੈ। ਗੁਰੂ ਦੀ ਕਿਰਪਾ ਤੋਂ ਬਿਨਾਂ ਮਨੁੱਖ ਦੇ ਅੰਦਰ ਆਤਮਿਕ ਆਨੰਦ ਪੈਦਾ ਹੁੰਦਾ ਹੈ। ਉਸਦੇ ਮਨ ਦਾ ਤੋਖਲਾ ਅਤੇ ਸਹਿਮ ਦੂਰ ਹੁੰਦਾ ਹੈ।
ਬਿਲਕੁਲ ਜੀ, ਬਹੁਤ ਵਧੀਆ ਬੱਚੀ ਨੇ ਇਸ ਪੌੜੀ ਦਾ, ਮੈਂ ਇਸ ਕਰਕੇ ਸਾਨੂੰ ਖੁਸ਼ੀ ਹੁੰਦੀ ਹੈ। ਦੇਖੋ, ਬੱਚੇ ਜਦੋਂ ਆਹ ਚੀਜ਼ਾਂ ਆਪ ਪੜ੍ਹਨਗੇ, ਉਹਨੂੰ ਸਮਝਣਗੇ ਤੇ ਗਾਹਾਂ ਇਹਨਾਂ ਦੇ ਵਿੱਚ ਸਿੱਖੀ ਵਾਲੇ ਗੁਣਾਂ ਵਿੱਚ ਵਾਧਾ ਹੋਏਗਾ। ਵੀ ਅਸਲ ਵਿੱਚ ਅਸੀਂ ਅੱਜ ਪੜ੍ਹੀ ਜਾ ਰਹੇ ਹਾਂ, ਜਿਵੇਂ ਇੱਕ ਟੀਚਰ ਕਿਸੇ ਲੈਸਨ ਨੂੰ ਪੜ੍ਹਾਉਂਦਾ ਹੈ, ਕਿਸੇ ਬੱਚੇ ਕੋ ਸੁਣਾਉਂਦਾ ਕਲਾਸ ਦੇ ਬੱਚਿਆਂ ਨੂੰ, ਫਿਰ ਉਸ ਤੋਂ ਬਾਅਦ ਉਹ ਆਪ ਦੱਸਦਾ ਵੀ ਇਹ ਜਿਹੜਾ ਲੈਸਨ ਅਸੀਂ ਪੜ੍ਹਿਆ ਬੱਚਿਓ, ਇਹਦਾ ਆਹ ਭਾਵ ਅਰਥ ਹੈ। ਫਿਰ ਉਹਦੇ ਕੁਐਸਚਨ ਰੇਜ਼ ਕਰਦਾ, ਫਿਰ ਬੱਚੇ ਉਹਦਾ ਆਨਸਰ ਜਿਹੜਾ ਉਹ ਦਿੰਦੇ ਨੇ। ਗੁਰਬਾਣੀ ਜਿਹੜੀ ਹੈ ਉਹ ਪ੍ਰਸ਼ਨ ਉੱਤਰ ਹੈ। ਇੱਕ ਪਾਸੇ ਸਤਿਗੁਰ ਪ੍ਰਸ਼ਨ ਕਰਦੇ ਨੇ, ਨਾਲ ਉਹਦਾ ਉੱਤਰ ਵੀ ਦਿੰਦੇ ਨੇ, ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈ। ਕਿਉਂਕਿ ਸਮਾਜ ਦੇ ਵਿੱਚ ਜਿਸ ਵੇਲੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ, ਤੇ ਉਸ ਤੋਂ ਪਹਿਲਾਂ ਭਗਤਾਂ ਨੂੰ ਵਾਚ ਲਈਏ, ਆਹੀ ਵਰਤਾਰਾ ਜਿਹੜਾ ਵਰਤਦਾ ਆ ਰਿਹਾ ਸੀ। ਪਰ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਹੋਕਾ ਦੇ ਕੇ ਸੰਸਾਰ ਦੇ ਲੋਕਾਂ ਨੂੰ ਇਹ ਗੱਲ ਆਖੀ ਸੀ ਕਿ ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਇਹ ਦੁਨੀਆ ਦੇ ਲੋਕੋ, ਬਾਹਰੀ ਤੌਰ ਤੇ ਤੀਰਥਾਂ ਤੇ ਇਸ਼ਨਾਨ ਕਰਨ ਦੇ ਨਾਲ ਅੰਦਰ ਦੀ ਮੈਲ ਜਿਹੜੀ ਹੈ ਉਹ ਦੂਰ ਨਹੀਂ ਹੋ ਸਕਦੀ। ਸੋ ਇਹ ਜਿਹੜਾ ਸਤਿਗੁਰਾਂ ਨੇ ਬਾਰ-ਬਾਰ ਸਾਨੂੰ ਇਸ ਡਰ ਦੇ ਵਿੱਚੋਂ ਨਿਕਲਣ ਦੀ ਤਾਕੀਦ ਕੀਤੀ ਹੈ, ਉਸ ਵੱਲ ਜ਼ਰੂਰ ਧਿਆਨ ਦਈਏ। ਇਹ ਸਾਰੀ ਉਮਰ ਦੇਖੋ, ਡਰਦਾ ਕੌਣ ਹੈ? ਜਿਹੜਾ ਬੰਦਾ ਪਾਪ ਕਰਦਾ ਹੈ। ਸੋ ਡਰੇ ਜੇ ਪਾਪ ਕਮਾਵਦਾ। ਜਿਹੜਾ ਬੰਦਾ ਪਾਪ ਕਰਦਾ ਉਹ ਡਰਦਾ ਹੈ। ਧਰਮੀ ਵਿਗਸੇਤ, ਜਿਹੜਾ ਬੰਦਾ ਸੱਚ ਤੇ ਪਹਿਰਾ ਦੇਣ ਵਾਲਾ ਹੈ, ਜਿਹੜਾ ਬੰਦਾ ਸੱਚ ਬੋਲਦਾ ਹੈ, ਜਿਹਦਾ ਆਚਰਣ ਚੰਗਾ ਹੈ। ਮੇਰੀ ਗੱਲ ਧਿਆਨ ਨਾਲ ਸੁਣਨੀ ਬੱਚਿਓ, ਤੁਸੀਂ ਵੀ, ਸਮੁੱਚੀ ਸੰਗਤ ਵੀ ਇਹ ਗੱਲ ਨੂੰ ਸੁਣੇ। ਜਿਹਦਾ ਜੀਵਨ ਚੰਗਾ ਹੈ, ਸਚਿਆਰਾ ਜੀਵਨ ਹੈ, ਉਹਨੂੰ ਕਾਹਦਾ ਡਰ ਹੈ? ਉਹ ਕਦੇ ਨਹੀਂ ਡਰਦਾ। ਡਰਦਾ ਉਹ ਹੈ ਜਿਹੜਾ ਪਾਪ ਕਰਦਾ, ਜਿਹੜਾ ਭੈੜੇ ਕਰਮ ਕਰਦਾ, ਜਿਹੜਾ ਬੁਰੀ ਸੰਗਤ ਵਿੱਚ ਪੈ ਕੇ ਉਹ ਕਰਮ ਕਰਦਾ ਜਿਹੜੇ ਅਕਾਲ ਪੁਰਖ ਨੂੰ ਪ੍ਰਵਾਨ ਨਹੀਂ ਹੈ। ਉਹ ਹਮੇਸ਼ਾ ਤੌਖਲੇ ਵਿੱਚ, ਸਹਿਮ ਵਿੱਚ ਰਹਿੰਦਾ ਹੈ। ਇਸੇ ਕਰਕੇ ਸਤਿਗੁਰਾਂ ਨੇ ਬਾਰ-ਬਾਰ ਸਾਨੂੰ ਇਹ ਗੱਲ ਸਮਝਾਉਣਾ ਕੀਤੀ ਕਿ ਐਸਾ ਕੰਮ ਨਾ ਕਰ ਜਿਹਦੇ ਕਰਨ ਦੇ ਨਾਲ ਤੈਨੂੰ ਪਛਤਾਵਾ ਮਿਲੇ ਜਾਂ ਪਛਤਾਵਾ ਹੋਵੇ।